ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਜਿਉਂਦ ਆਏ ਆ ਜੀ, ਤੇ ਕਾਫੀ ਵੀਡੀਓ ਆਪਣੇ ਚੈਨਲ ਤੇ ਹੈਗੀਆਂ ਤੇ ਚੰਗਾ ਸਾਫ ਸੁਥਰਾ ਕੰਮ ਆ ਬਾਈਆਂ ਦਾ। ਤੇ ਅੱਜ ਆਪਾਂ ਸੂਈ ਸਵਾਈ ਤੁਹਾਨੂੰ ਝੋਟੀ ਦਿਖਾਵਾਂ, ਕਿਹੜਾ ਸੂਆ ਸੂਈ ਆ, ਕਿੰਨਾ ਦੁੱਧ ਵਾਦਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
9872232148।
9872232148। ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤਹਿਸੀਲ ਰਾਮਪੁਰਾ ਫੂਲ। ਤੇ ਆਪਣੇ ਨੇੜੇ ਜੀ?
ਨੇੜੇ ਵੀਰੇ ਆਪਾਂ ਨੂੰ 8 ਕਿਲੋਮੀਟਰ ਤਪਾ ਰਹਿ ਜਾਂਦਾ ਤੇ 10 ਕਿਲੋਮੀਟਰ ਰਾਮਪੁਰਾ। ਇਹ ਮੇਨ ਰੋਡ ਤੋਂ 2 ਕਿਲੋਮੀਟਰ ਸਾਈਡ ਤੇ ਆਪਣਾ ਪਿੰਡ।
ਜਿਹੜਾ ਚੰਡੀਗੜ੍ਹ ਹਾਈਵੇ ਹੈਗਾ।
ਹਾਂ ਹਾਂ
ਠੀਕ ਹੈ ਵੀਰੇ। ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਵੀਰੇ।
ਹਾਂ, ਇੱਕ ਦਿਖਾਉਣੀ ਹੈ ਵੀਰੇ।
ਪਹਿਲਾਂ ਵਾਲੇ ਜਾਨਵਰ ਹੋਈ ਜਾਂਦੇ ਵਧੀਆ ਸੇਲ?
ਮੈਂ ਕਿਹਾ ਬਈ ਯਾਰ ਮਿੰਟ 5 ਹੀ ਲੱਗਦੇ ਆ। ਪਹਿਲਾਂ ਤਾਂ ਪਹਿਲਾਂ ਆਪਾਂ ਨੂੰ ਮਾਲ ਪੂਰੇ ਨਹੀਂ ਹੁੰਦਾ, ਇੰਨੇ ਫੋਨ ਆਉਂਦੇ ਆ।
ਠੀਕ ਹੈ ਵੀਰੇ। ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ।
ਹਾਂ, ਇਹ ਵੀਰੇ ਕੱਲ ਹੱਥ ਨੇ ਸੂਈ ਆ।
ਕਦੋਂ ਸੂਈ ਹੈ ਵੀਰੇ? ਹਾਂ, ਨਾੜੂਆ ਨਾਲ ਚੈੱਕ ਕਰਾ ਦਈਏ ਨਾ।
ਹਾਂ, ਨਾੜੂਆ ਦਿਖਾ ਦੇ, ਜਮਾਂ ਹਰਾ ਹੀ ਹੈ ਨਾੜੂਆ ਇਹ ਬੱਚੇ ਦਾ।
ਸੀਲ ਸਾਊ ਆ ਹਨਾ, ਫੁੱਲ ਸੀਲ ਸਾਊ ਆ ਝੋਟੀ।
ਹਾਂ,
ਤੇ ਵੀਰੇ ਕਿਹੜਾ ਸੂਆ?
ਇਹ ਤੀਜਾ ਬਈ ਬੂਟੇ ਕੱਪ ਨੂੰ ਦੂਜਾ ਕਾਲਾ ਕੁਛ ਕਾਲਾ ਰਹਿਣਾ, ਤੀਜਾ ਸੂਆ।
ਅੱਛਾ, ਰੀਜਨਲ ਤੀਜਾ ਸੂਆ। ਤੇ ਕਿੰਨਾ ਬੋਲਾ ਬੁਲਾ ਹੋਣਾ ਥੱਲੇ,
ਹਾਂ, ਬੋਲਾ ਮੰਨ ਲਾ ਵੀ ਹੁਣ 7-8 ਕਿਲੋ ਹੋਊ ਬੂਟੇ।
ਤੇ ਕਿੰਨਾ ਦੇ ਦੂਗੀ ਦੁੱਧ?
ਦੁੱਧ ਦੇ ਦੂਗੀ 11 ਕਿਲੋ ਖੁੱਲਾ, ਕੋਈ ਆਪਾਂ 13 ਨਹੀਂ ਕਹਿਣਾ, ਕੋਈ 14 ਨਹੀਂ ਕਹਿਣਾ।
ਮੌਜ ਨਾਲ। ਨਹੀਂ, ਠੀਕ ਠੀਕ ਆ ਗੱਲ, ਦੇ ਦੇਣਾ ਇੰਨਾ ਦੁੱਧ। ਤੇ ਇੱਕ ਦੱਸ ਦੇ, ਖੋਲੋ ਇਹਨੂੰ ਫਿਰ, ਤੋਰਾ ਤਾਰਾ ਕਰਾ ਕੇ ਚੈੱਕ।
ਹਾਂ,
ਮਗਰ ਵੀਰੇ ਇਹਦੇ ਕੱਟਾ ਆ ਗਿਆ, ਮੇਲ ਕਾਪ ਕੱਟਾ ਆ ਗਿਆ ਜੀ।
ਮਗਰ ਕੱਟਾ ਬਈ। ਬਾਕੀ ਪੂਰੇ ਕੱਦ ਵਾਲੀ ਮੈਂ ਆ ਗਈ ਐ, ਛੋਟੀ ਨਹੀਂ ਗੀ ਬਈ, ਛੋਟੀ ਹੈ।
ਬਾਕੀ ਤਾਂ ਹਾਂਜੀ ਹਾਂਜੀ, ਨਹੀਂ ਠੀਕ ਆ ਵੀਰੇ, ਚੰਗ ਥਾਲੇ ਵੀ ਓਕੇ ਆ ਜਮਾਂ।
ਬਾਕੀ ਥਾਲੇ ਵੀ ਸਾਫ ਹੋ ਕੋਈ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦਾ ਜੀ, ਠੀਕ ਹੈ ਜੀ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਕਰੋ ਚੈੱਕ ਜੀ। ਤੇ ਬਾਕੀ ਤਾਂ ਬਾਰਿਸ਼ ਦਾ ਟਾਈਮ, ਅੱਜ ਬਾਰਿਸ਼ ਪਈ ਜਾਂਦੀ ਹੈ ਜੀ, ਉਹਦਾ ਕਰਕੇ ਮੋੜ ਲਿਓ ਵੀਰੇ। ਆਹ ਦੇਖੋ ਜੀ, ਤੇ ਲਮਾਈ ਲਮੂਈ ਝੋਟੀ ਦੀ ਚੰਗੀ ਐ, ਐਵੇਂ ਆਪਾਂ ਕਹਿ ਦਈਏ। ਆਹ ਦੇਖੋ ਜੀ, ਤੇ ਬੱਚੇ ਸਿੰਗ ਵੀ ਚੰਗਾ, ਬਾਡੀ ਬਣਤਰ ਵਧੀਆ ਜੀ।
ਬਾਕੀ ਸਿੰਘ ਸੁੰਗ ਚੰਗਾ ਬੂਟੇ।
ਤੇ ਬਾਕੀ ਦਾ ਸਾਫ ਸੁਥਰਾ ਲੇਵਾ ਵਧੀਆ, ਸਾਫ ਸੁਥਰਾ ਤੋਰਾ ਤੇ ਸਾਫ ਸੁਥਰੇ ਸਿੰਗ ਦੀ ਆ। ਕਰੋ ਜੀ ਚੈੱਕ, ਕੁਆਲਿਟੀ ਇੱਕ ਨੰਬਰ। ਬਾਕੀ ਦਾ ਬਾਈਆਂ ਦੇ ਪਸ਼ੂ ਵੀ ਐਵੇਂ ਆਪਾਂ ਕਹਿ ਦਈਏ ਚੰਗੇ ਹੁੰਦੇ ਆ। ਧਾਰ ਧੂਰ ਤਾਂ ਵੀਰੇ ਪੋਲੀ ਹੋਣੀ ਪੂਰੀ।
ਮੈਂ ਕਿਹਾ ਬੂਟੇ ਧਾਰ ਦਾ ਬੱਚਾ ਬਾਈ ਥੱਲੇ 2 ਸਾਲ ਦਾ ਉਹ ਚੋਊਗਾ।
ਠੀਕ ਹੈ ਜੀ, ਇੱਕ ਨੰਬਰ ਧਾਰ ਹੋ ਬਾਈ ਕਹਿੰਦਾ, ਲੇਵਾ ਵੀ ਚੰਗਾ ਤਿਆਰ ਕਰੀ ਬੈਠੀ ਆ। ਤੇ ਬਾਕੀ ਦੀ ਗੱਲ ਜਾਇਜ਼ ਗੱਲ ਜਮ੍ਹਾਂ ਕਰੀ ਆ ਵੀ 7 ਤੋਂ 8 ਕਿਲੋ ਬੋਲਾ ਰੈਡੀ ਆ, ਤੇ ਕਿਉਂਕਿ ਇੱਥੋਂ ਹੀ ਪਸ਼ੂ ਚੱਲਦਾ। ਛੱਡੋ ਫਿਰ ਬੱਚਾ ਜੀ, ਕਰਾਈ ਕੇ ਧਾਰਾ ਧੂਰਾਂ ਚੈੱਕ। ਤੇ ਬਾਡੀ ਬਣਤਰ ਪੂਰਾ ਵਧੀਆ, ਮਿਲਕ ਵੇਨ ਵੀ ਚੰਗੀ ਸਟਰੋਂਗ ਆਉਂਦੀ ਆ, ਤੇ ਥਣ ਵੀ ਵਧੀਆ ਲੱਗੇ ਵੇ ਆ ਜੀ, ਚੰਗੇ ਸਪੇਸ ਤੇ ਥਣ ਆ। ਆਹ ਦੇਖੋ ਜੀ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਤੇ ਥਣ ਦੇਖੋ ਕੱਲਾ ਕੱਲਾ ਕੱਢਿਆ, ਠੀਕ ਹੈ ਜੀ। ਆਹ ਦੇਖੋ,
ਬਾਕੀ ਬੂਟੇ ਚਵਾਈ ਦੇਖੀ ਤੂੰ, ਬਾਹਲੀ ਚੰਗੀ ਚਵਾਈ ਆ ਮੈਂ।
ਸਪੇਸ ਤੇ ਥਣ ਲੱਗਿਆ ਹਨਾ ਪੂਰਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕੰਡੀ ਜਿਹੀ ਵਾਲਾ ਥਣ ਹੋਵੇ।
ਹਾਂ,
ਆਹ ਦੇਖੋ ਜੀ, ਕਿਉਂਕਿ ਆਪਾਂ ਕੋਸ਼ਿਸ਼ ਕਰ ਬੌਲਾ ਹਨਾ ਇਹ ਤਾਂ।
ਮੈਂ ਚਵਾਈ ਦੇ ਤੇ ਬੱਚਾ ਵਜੇ ਥੱਲੇ ਲੈ ਤੇ। ਹਾਂ ਲੈ ਬੋਲਾ ਹੀ ਹੈ ਲੈ।
ਓਕੇ ਜੀ, ਮਗਰਲੇ ਚ ਵੀ ਮਾਰ ਦਿਓ। ਠੀਕ ਆ ਵੀਰੇ। ਧਾਰ ਪੂਰੀ ਚਵਾਈ ਪੋਲੀ ਜੀ, ਠੀਕ ਆ।
ਚਵਾਈ ਚੂਈ ਦਾ ਬਾਹਲੀ ਚੰਗੀ ਹੈ ਬੂਟੇ ਲੈ।
ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊ, ਜਾਇਜ਼ ਆ ਸਾਰੀਆਂ ਗੱਲਾਂ। ਤੇ
ਚਾਹੇ ਬੂਟੇ ਕੋਈ ਆਨਲਾਈਨ ਮੰਗਾ ਲਿਆ ਤੇ ਘਰ ਤੱਕ ਆਪਣੀ ਫੁੱਲ ਗਾਰੰਟੀ ਹੈ ਮੈਂ।
ਥਣ ਟੁੱਟਦੇ ਮੁੱਕਦੇ ਦੀ ਹਨਾ।
ਹਾਂ, ਫੁੱਲ ਥੱਲੇ ਦਾ ਲੈ ਲੈ।
ਤੇ ਬਾਕੀ ਤਾਂ ਊਂ ਸੀਲ ਸਾਊ ਵੀ ਆ, ਕੋਈ ਕੈਮਰੇ ਦੇ ਮੂਹਰੇ ਜੱਕਦੀ ਨਹੀਂ, ਆਰਾਮ ਨਾਲ ਖੜੀ ਆ। ਮੂਹਰਲਿਆਂ 'ਚ ਹੋਰ ਨਹੀਂ ਦਿਸੀ ਜਾਂਦਾ ਵੀਰੇ, ਆਪਾਂ ਬੋਲ ਦਿੰਦੇ।
ਬਾਕੀ ਬੂਟੇ ਇਹ ਤਾਂ ਬੋਲਾ ਹੀ ਆ ਬਾਈ, ਲੈ ਲੈ ਬੋਲਾ ਹੀ ਆ ਇਹ ਤਾਂ।
ਹਾਂਜੀ ਹਾਂਜੀ, ਹਜੇ ਦੁੱਧ ਬਣਿਆ ਨਹੀਂ ਵੀਰ ਕਹਿੰਦਾ, ਭਾਵੇਂ ਦੀ ਬਾਲ ਕੇ ਦੇਖ ਲਿਓ ਜਾ ਕੇ, ਠੀਕ ਆ ਜੀ।
ਹਾਂ ਲੈ ਚਵਾਈ ਦੇਖ ਲੈ, ਲੈ 2 ਮਿੰਟਾਂ ਚੋਂ ਉੱਠ ਖੜੇ ਬੰਦਾ ਬੂਟੇ।
ਨਲਕਾ ਹੀ ਅਸਲ ਉਹਦਾ ਹਨਾ। ਓਕੇ ਵੀਰੇ, ਬਸ ਕਰ, ਬਾਕੀ ਤਾਂ ਓਕੇ ਆ ਆਪਾਂ ਵੀਰੇ।
ਬਾਕੀ ਹੁਣ ਦਿਖਾ ਦੇ ਲੈ, ਇਹ ਟਾਈਮ ਵੀ ਸੁਬਾਹ ਦਾ ਹੀ ਹੈ। ਬਾਕੀ ਬੋਲੇ ਜੋ ਖਾਲੀ ਕਰੀਏ ਬੂਟੇ, ਤੈਨੂੰ ਪਤਾ ਆਪਾਂ ਛੱਡਦੇ ਨਹੀਂ ਹੁੰਦੇ।
ਨਹੀਂ ਠੀਕ ਆ ਵੀਰੇ, ਆ ਓਕੇ ਓਕੇ ਓਕੇ, ਵਧੀਆ ਥਣ ਕੱਢਿਆ।
ਲੈ ਆ ਲੇਵਾ ਦਿਖਾ ਦੇ ਲੈ।
ਤੇ ਦੇਖੋ ਥਾਂ ਲੇਵਾ ਹੁਣ ਵੀ ਚੰਗਾ ਕਰੀ ਫਿਰਦੀ ਹੈ ਨਾ।
ਹਾਂ, ਉਹ ਦੁਬਾਰੇ ਤੋਰ ਕੇ ਦਿਖਾ ਦਿੰਦੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ, ਕੋਈ ਚੱਕਰ ਨਹੀਂ। ਬਾਕੀ ਦੀ ਗੱਲ ਨਾ ਥੱਲਿਓਂ ਸਾਫ ਸੁਥਰੀ ਹੈਗੀ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਜਾਂ ਕੋਈ ਟੁੱਟਮਾ ਲਮਕਮਾ ਲੇਵਾ ਹੋਵੇ ਹਨਾ।
ਬਾਕੀ ਆਪਣੇ ਮੁੱਲ ਵੀ ਬੂਟੇ ਜਾਇਜ਼ ਹੁੰਦੇ ਆ।
ਨਹੀਂ ਮੁੱਲ ਤੇਰੇ ਜਾਇਜ਼ ਆ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ 'ਚ। ਆ ਲਓ ਜੀ, ਕੁਆਲਿਟੀ ਪੂਰੀ ਵਧੀਆ। ਹੁਣ ਤੁਹਾਡੇ ਸਾਹਮਣੇ ਪਸਮਾਈ ਮੋੜ ਲਿਓ ਵੀਰੇ।
ਬਾਕੀ ਠੰਡੀ ਸੀਲ ਬਹੁਤ ਆ ਝੋਟੀ, ਐ ਨਹੀਂ ਬੂਟੇ।
ਉਹ ਦਿਸੀ ਜਾਂਦੀ ਆ। ਆਹ ਦੇਖੋ ਜੀ, ਠੰਡੀ ਸੀਲ ਬਰਫ ਵਰਗੀ। ਤੇ ਬਾਕੀ ਦਾ ਆਪਾਂ ਤੁਹਾਨੂੰ ਜੀ ਕੋਸ਼ਿਸ਼ ਫੁੱਲ ਕਰੀਦੀ ਆ ਦਿਖਾਉਣ ਦੀ, ਕਈ ਵਾਰੀ ਕੋਈ ਘਾਟ ਰਹਿ ਵੀ ਜਾਂਦੀ ਆ, ਦੱਸ ਦਿਆ ਕਰੋ, ਕਮੈਂਟ ਹੀ ਦੱਸ ਦਿਆ ਕਰੋ, ਠੀਕ ਆ ਜੀ। ਤੇ ਆਪਾਂ ਕੋਸ਼ਿਸ਼ ਫੁੱਲ ਕਰੀਦੀ ਆ।
ਬਾਕੀ ਬੂਟੇ ਬੋਲੇ ਜੋ ਸਾਫ ਆ, ਆਪਣਾ ਲੋਕਾਂ ਵਾਲਾ ਕੰਮ ਨਹੀਂ ਵੀ ਇਹ ਛੱਡ ਕੇ ਦਿਖਾਤੀ ਜਾਂ ਐਂ ਦਿਖਾਤੀ, ਜਮਾ ਖਾਲੀ ਕਰੀ ਵੀ ਆ।
ਨਹੀਂ ਤੇ ਡਿਮਾਂਡ ਬਾਈ ਇਹਦੀ ਹੁਣ ਜਮਾਂ ਹੀ ਜਾਇਜ਼ ਜੀ ਬਸ।
ਡਿਮਾਂਡ ਬੂਟੇ ਕੋਈ ਲੱਖ ਨਹੀਂ, ਕੋਈ ਇੱਕ ਦਸ ਨਹੀਂ, ਕੋਈ 95 ਵੀ ਨਹੀਂ, 90 ਚ ਮਾਨਤਾਨ ਕਰ ਦਿਆਂਗੇ।
ਹੂੰ ਹੂੰ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ।
ਓਕੇ ਜੀ, ਚਲੋ ਜੀ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਮੁੱਲ ਜਮਾਂ ਜਾਇਜ਼ ਆ। ਬਾਕੀ ਦਾ ਤੁਹਾਡਾ ਮਾਨਤਾਨ ਮੌਕੇ ਤੇ ਬਾਈ ਨੇ ਕਰ ਦੇਣਾ। ਤੇ ਬਾਕੀ ਦੀ ਗੱਲ ਚੰਗੀ ਹੈਗੀ। ਦੁੱਧ ਕਿੰਨਾ ਦੇ ਦੂਗੀ?
ਬੂਟੇ 11 ਕਿਲੋ ਦੇ ਦੂ ਬਾਈ, ਅੱਗੇ ਵਾਲੇ ਦੀ ਕੇਅਰ ਆ, 12 ਕਿਲੋ ਵੀ ਲੈ ਸਕਦਾ, ਪਰ ਆਪਾਂ 11 ਕਹਿ ਕੇ ਦੇਣੀ ਆ।
ਦੁੱਧ ਸੇਵਾ ਦਾ ਹੁੰਦਾ, ਜੇ ਹੁਣ ਸੁੱਕੀ ਤੂੜੀ ਤੇ ਬੰਨੀ ਰੱਖੋ ਅਗਲਾ ਇਹਨੇ ਨਹੀਂ ਦੇਣਾ।
ਹਾਂ ਹਾਂ, ਅੱਜ ਤਾਂ ਤੈਨੂੰ ਪਤਾ ਹੁਣ ਤਾਂ ਬੋਲਾ ਬੂਟੇ।
ਤੇ ਮਗਰ ਆ ਗਿਆ ਮਿਲਕ ਅਪ ਕੱਟਾ, ਰਾਤ ਦੀ ਸੂਈ ਵੀ ਆ ਜੀ। ਤੇ ਬਾਕੀ ਦੀ ਗੱਲ ਪੂਰੀ ਚੰਗੀ ਝੋਟੀ ਆ ਤੇ ਮੁੱਲ 90,000, ਮਾਨਤਾਨ ਤੁਹਾਡਾ ਹੋ ਜਾਣਾ, ਪਿੰਡ ਜਿਉਂਦ।
ਬਾਕੀ ਠੰਡੀ ਠੰਡੀ ਬਹੁਤ ਆ ਬੂਟੇ ਲੈ ਲੈ ਗਾਈਆਂ ਨਾਲ ਦੀ ਆ, ਲੈ ਲੈ ਜਿਵੇਂ ਮਰਜ਼ੀ ਹੱਥ ਉੱਤੋਂ ਕਰੀ ਚੱਲ, ਨਹੀਂ ਮੈਂ ਹੱਥ ਨਹੀਂ ਲਵਾਉਂਦੀ ਥੱਲੇ।
ਨਾ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਨਹੀਂ ਲੈ। ਓਕੇ ਜੀ। ਨਹੀਂ ਨਹੀਂ ਠੀਕ ਆ ਵੀਰੇ, ਨੰਬਰ ਬੋਲੋ ਵੀਰ ਫਿਰ।
ਲੈ ਆਪਾਂ ਠੰਡਾ ਪਸ਼ੂ ਲੈਂਦੇ ਆ, ਤੈਨੂੰ ਪਤਾ ਲੈ। 98722 32148।
ਪਿੰਡ ਜਿਉਂਦ ਜੀ।
ਕੋਈ ਬੇਸੰਸ ਹੋ ਕੇ ਮੰਗਾ ਲੇ, ਜੇ ਆਨਲਾਈਨ ਵੀ ਮੰਗਾਉਣੀ ਵਾਲੇ ਦੇ ਘਰ ਤੱਕ ਵੀ ਆਪਣੀ ਗਾਰੰਟੀ ਹੈ ਬੂਟੇ।
ਨਹੀਂ ਨਹੀਂ ਠੀਕ ਆ ਝੋਟੀ, ਕੋਈ ਚੱਕਰ ਨਹੀਂ, ਠੀਕ ਆ ਵੀਰੇ, ਓਕੇ ਆ ਜੀ ਜਮਾ।
ਤੈਨੂੰ ਪਤਾ ਆਪਣੀਆਂ ਵਾਲੀਆਂ ਤਾਂ ਆਨਲਾਈਨ ਹੀ ਜਾਂਦੀਆਂ ਮਈਆਂ ਅੱਗੇ ਵੀ। ਹਾਂ,
ਜਿਹੜੀ ਗੱਲ ਕਰੀ ਆ ਬਾਈ ਨੇ, ਗੱਲ 'ਚ ਦਮ ਹੁੰਦਾ, ਠੀਕ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਝੂਠ ਵਾਲੀ ਗੱਲ ਨਹੀਂ। ਤੇ ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਤੇ ਪਿੰਡ ਜਿਉਂਦ ਜੀ ਸਾਰੇ।
ਬਾਕੀ ਬੂਟੇ ਆਪਾਂ ਬਾਈ ਲੰਮਾ ਕੰਮ ਚਲਾਉਣਾ ਆਪਣਾ, ਉਹ ਕੰਮ ਤਾਂ ਹੈ ਨਹੀਂ ਵੀ ਇੱਕ ਵੇਚ ਕੇ ਬਈ ਉਹ ਕਰ ਦਾਂਗੇ।
ਸਹੀ ਗੱਲ ਆ ਵੀਰੇ, ਲੰਮਾ ਸਮਾਂ ਕੰਮ ਕਰਨਾ ਤਾਂ ਹੀ ਹੋਊਗਾ। ਠੀਕ ਆ, ਜਮਾ ਤੁਹਾਡੀ ਗੱਲ ਜਾਇਜ਼ ਆ,
ਹਾਂ ਹਾਂ, ਜੇ ਆਪਣਾ 5000 ਮੰਦਾ ਲੱਗੂ ਪਸ਼ੂ ਵਾਲਾ ਫੇਰ ਹੀ ਆਪਣੇ ਕੋਲੇ ਆਊਗਾ ਤਾਂ।
ਫੇਰ ਹੀ ਆਊ। ਤੇ ਬਾਕੀ ਦੀ ਗੱਲ ਆਪਾਂ ਕਮਾਈ ਨੂੰ ਤਾਂ ਹਰੇਕ ਬੰਦਾ ਹੀ ਬੈਠਾ ਹਨਾ, ਕਮਾਈ ਹਰੇਕ ਬੰਦੇ ਨੇ ਕਰਨੀ, ਆਪਾਂ ਵੀ ਕਰਨੀ ਹੈ, ਕਿਉਂਕਿ ਜਵਾਕ ਹਰੇਕ ਬੰਦੇ ਨੇ ਪਾਲਣੇ ਆ ਆਪਦੇ, ਠੀਕ ਹੈ ਜੀ।
ਹਾਂ, ਆਪਾਂ ਬਈ ਬੜਾ ਲਾਲਚ ਨਹੀਂ ਕਰਦੇ ਬੂਟੇ। ਹਾਂ,
ਤੇ ਕਰੋ ਜਾਇਜ਼, ਕਿਸੇ ਦਾ ਗਲ ਨਾ ਵੱਢੋ ਹਨਾ।
ਗੱਲ ਨਾ ਵੱਟੋ, ਸਹੀ ਗੱਲ ਆ ਵੀਰੇ,
ਜੇ ਆਪਾਂ ਨੂੰ ਮਿਲ ਗਈ, ਚੱਲ 2000 ਰੁਪਇਆ ਵੀ ਵੀਰੇ ਬਹੁਤ ਹੁੰਦਾਗਾ, ਠੀਕ ਆ ਨਾ ਗੱਲ, ਕਿਉਂਕਿ 500 ਨਹੀਂ ਮਿਲਦਾ ਕਿਤੋਂ ਤਾਂ।
ਬਹੁਤ ਹੁੰਦਾ ਵੀਰੇ ਵਾਧੂ। ਹਾਂ ਹਾਂ, ਇਹਦਾ ਹੀ ਬੂਟੇ।
ਤੇ ਬਾਕੀ ਦਾ ਇੱਕ ਝੋਟੀ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ, ਨੰਬਰ ਬਾਈ ਦਾ ਸਕਰੀਨ ਤੇ ਲਿਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।